ਪਰੌਂਠੇ ਤਾਂ ਅਸੀਂ ਬਹੁਤ ਤਰ੍ਹਾਂ ਦੇ ਖਾਂਦੇ ਹਾਂ, ਸਾਗ ਵਾਲੇ ਪਰੌਂਠੇ ਜੋ ਮੈਂ ਬਣਾਏ ਆ, ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ, ਕ੍ਰਿਸਪੀ ਅਤੇ ਸਭ ਤੋਂ ਅਲੱਗ ਤਰ੍ਹਾਂ ਦਾ ਟੇਸਟ ਆਉਂਦਾ ਆ। ਅਤੇ ਤੁਸੀਂ ਖਾ ਕੇ ਦੇਖਿਓ, ਫੇਰ ਹੀ ਪਤਾ ਚੱਲੂਗਾ ਜੀ। ਇਹ ਸਾਗ ਵਾਲੇ ਬਹੁਤ ਹੀ ਵਧੀਆ ਕ੍ਰਿਸਪੀ, ਕਰੰਚੀ, ਟੇਸਟੀ ਪਰੌਂਠੇ ਗਰਮਾ ਗਰਮ ਖਾਓ, ਚਾਹ ਦੇ ਨਾਲ ਇੰਜੋਏ ਕਰੋ, ਨਾਲ ਦਹੀਂ ਲੈ ਲਓ ਜੀ, ਚਾਹੋ ਤਾਂ ਤੁਸੀਂ ਨਾਲ ਮੱਖਣ ਵੀ ਲੈ ਸਕਦੇ ਆ, ਦੇਸੀ ਘਿਓ ਵੀ ਲੈ ਸਕਦੇ ਆ, ਪਰ ਪਰੌਂਠੇ ਬਣਦੇ ਆ ਬਹੁਤ ਟੇਸਟੀ। ਸਾਗ ਵਾਲੇ ਪਰੌਂਠੇ ਬਣਾਓ, ਖਾਓ, ਸਭ ਨੂੰ ਖਿਲਾਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family. ਹੋਰ ਸੁਣਾਓ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਅਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਤੁਹਾਨੂੰ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਅਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ। ਵਾਹਿਗੁਰੂ ਜੀ ਸਭ ਦੇ ਕਾਰੋਬਾਰਾਂ 'ਚ ਵਾਧੇ ਕਰੇ, ਬਰਕਤਾਂ ਪਾਵੇ। ਅਤੇ ਜੀ ਅੱਜ ਮੈਂ ਬਣਾ ਰਹੀ ਹਾਂ ਸਾਗ ਵਾਲੇ ਪਰੌਂਠੇ। ਦੇਖਣ ਨੂੰ, ਸੁਣਨ ਨੂੰ ਥੋੜ੍ਹਾ ਅਜੀਬ ਲੱਗੂਗਾ, ਕਈ ਵਾਰ ਇੱਦਾਂ ਹੁੰਦੀ ਆ ਨਾ, ਬੱਚੇ ਕਹਿਣ ਲੱਗ ਪੈਂਦੇ ਆ ਕਿ ਅੱਜ ਆਪਾਂ ਰੋਜ਼ ਹੀ ਸਾਗ ਬਣਾ ਲੈਂਦੇ ਹਾਂ, ਤੁਸੀਂ ਰੋਜ਼ ਹੀ ਸਾਗ ਬਣਾ ਲੈਂਦੇ ਆ। ਅਗਰ ਸਾਗ ਬਣਦਾ ਆ ਤਾਂ ਆਪਾਂ ਜ਼ਿਆਦਾ ਬਣਾ ਲੈਂਦੇ ਹਾਂ, ਬਚ ਵੀ ਜਾਂਦਾ ਹੈ ਨਾ, ਕਿਉਂਕਿ ਇੰਨੀ ਮਿਹਨਤ ਆਉਂਦੀ ਆ। ਸੋ ਜੀ ਮੇਰੇ ਕੋਲ ਸਾਗ ਸੀਗਾ ਬਚਿਆ ਹੋਇਆ ਪਿਆ, ਤੜਕਿਆ ਹੋਇਆ ਸੀਗਾ, ਪਰ ਫਿਰ ਵੀ ਮੈਂ ਸੋਚਿਆ ਕਿ ਅੱਜ ਨਵੇਂ ਤਰੀਕੇ ਨਾਲ ਪਰੌਂਠੇ ਖਿਲਾਉਣੇ ਆ, ਸਾਰਿਆਂ ਨੂੰ ਪਤਾ ਨਹੀਂ ਲੱਗਣ ਦੇਣਾ ਕਿ ਆਪਾਂ ਸਾਗ ਦੇ ਪਰੌਂਠੇ ਬਣਾਏ ਆ। ਮੈਂ ਸਾਗ ਲੈ ਲਿਆ ਅਤੇ ਨਾਲ ਜੀ ਇਹ ਹੈਗਾ ਪਿਆਜ਼, ਹਰੀਆਂ ਮਿਰਚਾਂ। ਇਹਦੇ ਵਿੱਚ ਚੋਪਰ ਦੇ ਵਿੱਚ ਮੈਂ ਬਰੀਕ ਚੋਪ ਕਰ ਲਈਆਂ ਅਤੇ ਚਾਹੋ ਤਾਂ ਤੁਸੀਂ ਲਸਣ ਅਦਰਕ ਪਾ ਸਕਦੇ ਆ, ਪਰ ਮੈਂ ਸਾਗ ਦੇ ਵਿੱਚ ਪਾਇਆ ਹੋਇਆ ਸੀ, ਬਹੁਤ ਜ਼ਿਆਦਾ ਨਹੀਂ ਪਾਉਣਾ। ਅਤੇ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਲੈ ਲਿਆ ਅਤੇ ਨਾਲ ਹੀ ਲੈ ਲਿਆ ਸਾਬਤ ਧਨੀਆ। ਸਾਬਤ ਧਨੀਆ ਨੂੰ ਹੱਥ ਨਾਲ ਦਰੜ ਫਰੜ ਕਰ ਲਿਆ, ਕੁੱਟੀ ਹੋਈ ਲਾਲ ਮਿਰਚ ਪਾ ਲਈ, ਥੋੜ੍ਹੀ ਜਿਹੀ ਹਲਦੀ ਪਾ ਲਈ, ਥੋੜ੍ਹੀ ਜਿਹੀ ਦੇਗੀ ਮਿਰਚ ਪਾ ਲਈ ਅਤੇ ਥੋੜ੍ਹਾ ਜਿਹਾ ਨਾਲ ਮੈਂ 2 ਤੋਂ 3 ਚਮਚ ਜਿਹੜਾ ਆ ਮੈਂ ਕੁਕਿੰਗ ਓਇਲ ਪਾਉਣਾ ਆ, ਤਾਂ ਜੋ ਜਿਹੜੇ ਆਪਣੇ ਪਰੌਂਠੇ ਬਣਨੇ ਆ ਇਹ ਬਹੁਤ ਹੀ ਸੋਫਟ ਬਣਦੇ ਆ ਅਤੇ ਟੇਸਟੀ, ਕਰੰਚੀ ਬਹੁਤ ਲੱਗਦੇ ਆ। ਥੋੜ੍ਹਾ ਜਿਹਾ ਮੈਂ ਆਟਾ ਅਲੱਗ ਕੱਢ ਕੇ ਰੱਖ ਲਿਆ ਸੀਗਾ, ਕਿਉਂਕਿ ਪਾਣੀ ਤਾਂ ਆਪਾਂ ਪਾਉਣਾ ਹੀ ਨਹੀਂ ਹੈਗਾ। ਅਤੇ ਅਗਰ ਥੋੜ੍ਹਾ ਜਿਹਾ ਜ਼ਿਆਦਾ ਆਟਾ ਢਿੱਲਾ ਲੱਗਦਾ ਤਾਂ ਤੁਸੀਂ ਆਟਾ ਹੋਰ ਪਾ ਸਕਦੇ, ਜਿਵੇਂ ਮੈਂ ਪਾਇਆ। ਅਤੇ ਇਸ ਤਰ੍ਹਾਂ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਆਟੇ ਨੂੰ ਮਿਕਸ ਕਰਕੇ, ਗੁੰਨ ਕੇ ਅਤੇ ਹਲਕਾ ਜਿਹਾ ਓਇਲ ਦਾ ਹੱਥ ਲਗਾ ਕੇ ਆਪਾਂ ਆਟਾ ਗੁੰਨ ਕੇ ਰੱਖ ਲਿਆ। ਹੁਣ ਮੈਂ ਕਰਨ ਲੱਗੀ ਹਾਂ ਜੀ ਪੇੜੇ। ਪੇੜਾ ਥੋੜ੍ਹਾ ਜਿਹਾ ਮੋਟਾ ਲੈਣਾ ਆ, ਤਾਂ ਜੋ ਜਿਹੜਾ ਸਾਡਾ ਪਰੌਂਠਾ ਆ ਥੋੜ੍ਹਾ ਕ੍ਰਿਸਪੀ ਬਣੇ, ਵਧੀਆ ਬਣੇ। ਦੇਸੀ ਘਿਓ ਲਾ ਕੇ ਬਣਾਵਾਂਗੇ, ਬਹੁਤ ਵਧੀਆ ਬਣਦੇ ਆ ਬਈ। ਧੰਨ ਧੰਨ ਕਰਾਤੀ, ਬੱਲੇ ਬੱਲੇ ਹੋ ਗਏ ਪਰੌਂਠੇ ਖਾ ਕੇ, ਸਾਰਿਆਂ ਨੂੰ ਇੰਨੇ ਪਸੰਦ ਆਏ ਨਾ। ਅਤੇ ਤੁਸੀਂ ਜਾਣਦੇ ਆ ਕਿ ਅੱਜ ਕੱਲ੍ਹ ਬੱਚੇ ਖਾਣਾ ਜ਼ਿਆਦਾ ਪਰੌਂਠੇ ਪਸੰਦ ਨਹੀਂ ਕਰਦੇ। ਮੇਰੀ ਬੇਟੀ ਕਹਿ ਰਹੀ ਸੀ ਕਿ ਮੰਮਾ ਰੋਜ਼ ਹੀ ਸਾਗ ਦੇ ਪਰੌਂਠੇ ਬਣਾਓ। ਯਕੀਨ ਜਾਣਿਓ, ਅੱਜ ਅਸੀਂ ਵਾਇਸ ਓਵਰ ਕਰ ਰਹੀਆਂ ਸੀ ਅਤੇ ਮੇਰੀ ਬੇਟੀ ਕਹਿ ਰਹੀ ਸੀ ਕਿ ਮੰਮਾ ਫਰਿੱਜ ਵਿੱਚ ਸਾਗ ਪਿਆ ਆ। ਉਹ ਚਾਹ ਰਹੀ ਸੀ ਕਿ ਅਗਰ ਸਾਗ ਪਿਆ ਹੋਇਆ ਤਾਂ ਦੁਬਾਰਾ ਆਪਾਂ ਸਾਗ ਵਾਲੇ ਹੀ ਪਰੌਂਠੇ ਬਣਾਈਏ। ਇੰਨੇ ਵਧੀਆ ਬਣਦੇ ਆ, ਇੰਨਾ ਵਧੀਆ ਟੇਸਟ ਆਉਂਦਾ ਆ।
ਜੀ ਕਰਦਾ ਖਾਈ ਜਾਈਏ, ਪਰ ਸਾਡਾ ਢਿੱਡ ਜਿਹੜਾ ਨਾ ਇਹ ਇਜਾਜ਼ਤ ਨਹੀਂ ਦਿੰਦਾ, ਢਿੱਡ ਭਰ ਜਾਂਦਾ ਆ। ਸੋ ਜੀ ਇਸ ਤਰ੍ਹਾਂ ਮੈਂ ਪਹਿਲਾਂ ਰੋਟੀ ਵਾਂਗ ਪਰੌਂਠੇ ਨੂੰ ਵੇਲ ਲਿਆ, ਵੇਲ ਕੇ ਉਹਦੇ ਵਿੱਚ ਮੈਂ ਘਿਓ ਲਗਾਇਆ, ਉਹਨੂੰ ਦੁਬਾਰਾ ਫਿਰ ਆਪਾਂ ਜਿਸ ਤਰ੍ਹਾਂ ਪਰੌਂਠਾ ਹੁੰਦਾ ਉਸ ਤਰ੍ਹਾਂ ਪਰੌਂਠੇ ਦੇ ਆਕਾਰ ਦੇ ਵਿੱਚ ਚੌਰਸ ਇਹਨੂੰ ਮੈਂ ਵੇਲ ਲਿਆ। ਅਗਰ ਸਾਈਡਾਂ ਤੋਂ ਹਲਕਾ ਜਿਹਾ ਪਰੌਂਠਾ ਟੁੱਟੇ ਵੀ, ਉਹ ਕੋਈ ਗੱਲ ਨਹੀਂ, ਉਹ ਬਣਦਾ ਹੀ ਬਹੁਤ ਕ੍ਰਿਸਪੀ ਹੁੰਦਾ, ਕਿਉਂਕਿ ਇਹਦੇ ਵਿੱਚ ਆਪਾਂ ਪਿਆਜ਼ ਪਾਏ ਹੋਏ ਸੀ, ਇਸ ਕਰਕੇ ਥੋੜ੍ਹਾ ਜਿਹਾ ਸਾਈਡਾਂ ਤੋਂ ਇਸ ਤਰ੍ਹਾਂ ਹੋ ਜਾਂਦਾ। ਜਿਸ ਤਰ੍ਹਾਂ ਦਾ ਵੀ ਬਣਦਾ ਨਾ, ਉਹਨੂੰ ਹੱਥ ਦੇ ਨਾਲ ਆਟੇ ਨੂੰ ਦੁਬਾਰਾ ਕਰ ਲਓ, ਬਿਲਕੁਲ ਉਹ ਇੱਕਸਾਰ ਹੋ ਜਾਂਦਾ ਪਰੌਂਠਾ। ਅਤੇ ਮੈਂ ਲਗਾ ਰਹੀ ਹਾਂ ਜੀ ਦੇਸੀ ਘਿਓ। ਤੁਸੀਂ ਵੀ ਜੀ ਦੇਸੀ ਘਿਓ ਵਾਲੇ ਬਣਾਇਓ। ਨਹੀਂ ਦੇਸੀ ਘਿਓ ਵਾਲੇ ਕਈ ਵਾਰ ਸਿਹਤ ਇਜਾਜ਼ਤ ਨਹੀਂ ਦਿੰਦੀ, ਫਿਰ ਤੁਸੀਂ ਸਿੰਪਲ ਓਇਲ ਲਾ ਸਕਦੇ ਆ, ਜਾਂ ਫਿਰ ਤੁਸੀਂ ਸਰ੍ਹੋਂ ਦਾ ਤੇਲ ਜਿਹੜਾ ਆ ਉਹਨੂੰ ਫੁੱਲ ਗਰਮ ਕਰਕੇ ਫਿਰ ਉਹਨੂੰ ਠੰਡਾ ਕਰਕੇ ਰੱਖ ਲਓ ਕਿਸੇ ਬਰਤਨ ਦੇ ਡੱਬੇ ਦੇ ਵਿੱਚ, ਤਾਂ ਉਹ ਵੀ ਤੁਸੀਂ ਲਗਾ ਸਕਦੇ ਹੋ, ਉਹ ਵੀ ਵਧੀਆ ਬਣਦੇ ਆ। ਯਕੀਨ ਜਾਣਿਓ ਸਾਡਾ ਤਾਂ ਪੂਰਾ ਘਰ ਮਹਿਕ ਰਿਹਾ ਸੀ, ਇੰਨੀ ਵਧੀਆ ਖੁਸ਼ਬੂਆਂ ਆ ਰਹੀਆਂ ਸੀ। ਹਲਕੇ ਜਿਹੇ ਮੈਂ ਉੱਪਰ ਪਰੌਂਠੇ ਦੇ ਲਾਤੇ ਜੀ ਸੁੱਕੀ ਲਾਲ ਮਿਰਚ ਜਿਹੜੀ ਹੁੰਦੀ ਆ ਨਾ, ਹਰੀ ਹੋਈ ਹੁੰਦੀ ਸੁੱਕੀ, ਉਹ ਮੈਂ ਲਾਤੀ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪਰੌਂਠਾ ਕ੍ਰਿਸਪੀ ਆ, ਦੇਖ ਕੇ ਹੀ ਭੁੱਖ ਲੱਗਦੀ ਆ, ਇੰਨੇ ਵਧੀਆ ਬਣੇ ਸੀ ਪਰੌਂਠੇ ਸਾਡੇ। ਅਤੇ ਜੀ ਬਣਾਇਓ, ਅਤੇ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ ਨਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜੇਕਰ ਕੀਤਾ ਹੋਇਆ ਸਭ ਦਾ ਧੰਨਵਾਦ ਆ, ਤਹਿ ਦਿਲੋਂ ਸ਼ੁਕਰੀਆ ਆ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਅਤੇ ਜੀ ਵੀਡੀਓ ਪਸੰਦ ਆਉਂਦੀ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਅਤੇ ਨਾਲ ਹੀ ਕਮੈਂਟ ਕਰਨ ਦਾ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆ। ਥੋੜ੍ਹਾ ਜਿਹਾ ਆਟੇ ਦਾ ਜਿਹੜਾ ਨਾ ਸੁੱਕਾ ਆਟਾ ਜ਼ਿਆਦਾ ਲਾਉਣਾ ਪੈਂਦਾ ਆ। ਜਦੋਂ ਅਸੀਂ ਇਹ ਪਰੌਂਠੇ ਨੂੰ ਪਾਉਣਾ ਤਵੇ 'ਤੇ, ਉਸ ਵੇਲੇ ਇਹ ਆਟਾ ਆਪਣੇ ਆਪ ਜਦੋਂ ਆਪਾਂ ਇਹਨੂੰ ਹੱਥ 'ਤੇ ਘੁਮਾਉਂਦੇ ਹਾਂ ਤਾਂ ਆਪਣੇ ਆਪ ਆਟਾ ਜਿਹੜਾ ਫਾਲਤੂ ਹੁੰਦਾ ਆ ਉਹ ਲਹਿ ਜਾਂਦਾ ਆ। ਆਹ ਦੇਖੋ ਇਸ ਤਰ੍ਹਾਂ ਦੁਬਾਰਾ ਫਿਰ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਦਿਖਾ ਰਹੀ ਹਾਂ, ਇਸੇ ਤਰ੍ਹਾਂ ਹੀ ਇਹਨੂੰ ਮੈਂ ਪਰੌਂਠੇ ਨੂੰ ਫਿਰ ਵੇਲ ਦੇਣਾ ਦੁਬਾਰਾ ਤੋਂ। ਆਹ ਦੇਖੋ ਜੀ, ਅਤੇ ਘਿਓ ਜਿਹੜਾ ਮੈਂ ਉਹ ਮੈਲਟ ਕਰਕੇ ਰੱਖਿਆ ਹੋਇਆ ਸੀਗਾ, ਜਿਹੜਾ ਆਪਾਂ ਪਰੌਂਠੇ ਦੇ ਵਿੱਚ ਲਾਉਣਾ ਆ। ਅਤੇ ਇਸ ਤਰ੍ਹਾਂ ਹਲਕੇ ਹੱਥ ਦੇ ਨਾਲ ਪਰੌਂਠੇ ਨੂੰ ਵੇਲਣਾ ਆ, ਬਹੁਤ ਵਧੀਆ ਵੇਲਦਾ ਆ, ਕੋਈ ਮੁਸ਼ਕਲ ਨਹੀਂ, ਕੋਈ ਔਖੀ ਨਹੀਂ। ਜਿਵੇਂ ਆਪਾਂ ਆਮ ਰੋਟੀ ਬਣਾਈ ਦੀ ਜਾਂ ਪਰੌਂਠੇ ਬਣਾਈ ਦੇ, ਇਸ ਤਰ੍ਹਾਂ ਹੀ ਸਾਡਾ ਇਹ ਵੀ ਪਰੌਂਠਾ ਬਣ ਕੇ ਦੇਖੋ ਕਿੰਨਾ ਵਧੀਆ ਕ੍ਰਿਸਪੀ ਆ ਅਤੇ ਟੇਸਟੀ ਪਰੌਂਠਾ ਬਣ ਕੇ ਸਾਡਾ ਤਿਆਰ ਹੋ ਗਿਆ। ਇਸੇ ਤਰ੍ਹਾਂ ਹੀ ਸਾਰੇ ਪਰੌਂਠੇ ਮੈਂ ਬਣਾ ਕੇ ਤਿਆਰ ਕਰ ਲਏ ਆ, ਕਿਉਂਕਿ ਆਪਾਂ ਜਦੋਂ ਸਾਰਿਆਂ ਨੂੰ ਗਰਮਾ ਗਰਮ ਪਰਾਂਠੇ ਖਿਲਾਏ, ਬੜੇ ਪਸੰਦ ਆਏ, ਸਭ ਨੂੰ ਪਸੰਦ ਆਏ। ਅਤੇ ਦੋ ਦੋ ਦੀ ਬਜਾਏ ਇੱਕ ਇੱਕ ਪ੍ਰਸ਼ਾਦਾ, ਇੱਕ ਇੱਕ ਪਰੌਂਠਾ ਵੱਧੇ ਹੀ ਛਕਿਆ ਸਭ ਨੇ। ਲਓ ਜੀ, ਮੈਂ ਲੱਗੀ ਹਾਂ ਸਰਵ ਕਰਨ। ਦਹੀਂ ਲੈ ਲਿਆ, ਮਿਰਚ ਮਸਾਲੇ ਪਾ ਕੇ ਕਰਾਰਾ ਜਿਹਾ ਦਹੀਂ ਲੈ ਲਿਆ, ਨਾਲ ਲੈ ਲਈ ਜੀ ਅਚਾਰੀ ਮਿਰਚ, ਅਤੇ ਨਾਲ ਮੈਂ ਤੁਹਾਨੂੰ ਦਿਖਾ ਰਹੀ ਹਾਂ ਪਰੌਂਠਾ। ਦੇਖੋ ਕਿੰਨਾ ਕ੍ਰਿਸਪੀ ਬਣਿਆ ਆ। ਲਓ ਜੀ, ਆਹ ਲਓ ਜੀ, ਦੇਖੋ ਕਿੰਨਾ ਸੌਫਟ ਆ।
ਬਾਹਰੋਂ ਬਿਲਕੁਲ ਇਹ ਕਰੰਚੀ ਆ, ਕ੍ਰਿਸਪੀ ਆ ਤੇ ਅੰਦਰੋਂ ਸੌਫਟ ਆ, ਤੇ ਕੋਈ ਵੀ ਇਸ ਤਰ੍ਹਾਂ ਨਹੀਂ ਲੱਗਦਾ ਕਿ ਇਹਦੇ ਵਿੱਚ ਆਪਾਂ ਸਾਗ ਪਾਇਆ ਕਿ ਕੀ ਪਾਇਆ। ਹਰ ਕੋਈ ਤੁਹਾਨੂੰ ਖਾ ਕੇ, ਬਿਨਾਂ ਦੱਸੇ ਖਿਲਾਇਓ, ਇਹੀ ਪੁੱਛੂਗਾ ਕਿ ਬਣਾਏ ਕਿਵੇਂ ਆ, ਇੰਨੇ ਟੇਸਟੀ ਬਣੇ ਆ ਜੀ। ਇਹ ਤਾਂ ਰੈਸਪੀ ਸਾਡੇ ਘਰ 'ਚ ਸਭ ਨੂੰ ਹੀ ਪਸੰਦ ਆਉਂਦੀ ਆ। ਜਦੋਂ ਵੀ ਮੈਂ ਹਰ ਸਾਲ ਸਾਡੇ ਘਰ ਸਾਗ ਬਣਦਾ ਤਾਂ ਪਰੌਂਠੇ ਵੀ ਮੈਂ ਜ਼ਰੂਰ ਬਣਾਉਂਦੀ ਹੁੰਦੀ ਹਾਂ। ਅਤੇ ਜੀ ਇਸੇ ਤਰ੍ਹਾਂ ਹੀ ਦਹੀਂ ਦੇ ਨਾਲ ਮੈਂ ਆਪਣੀ ਬੇਟੀ ਨੂੰ ਇੰਜੋਏ ਕੀਤਾ। ਬੇਟੀ ਮੇਰੀ ਨੇ ਹਰ ਵਾਰ ਦੀ ਤਰ੍ਹਾਂ ਆਪਣੀ ਬੇਟੀ ਨੂੰ ਮੈਂ ਬਾਈਟ ਦਿੱਤੀ ਦਹੀਂ ਦੇ ਨਾਲ ਲਾ ਕੇ। ਤੁਸੀਂ ਚਾਹੋ ਤਾਂ ਮੱਖਣ ਲੈ ਲਓ, ਘਿਓ ਲੈ ਲਓ, ਕਿਸੇ ਚੀਜ਼ ਵੀ ਨਾਲ ਵੀ ਖਾ ਲਓ। ਮੈਂ ਇਸ ਲਈ ਨਹੀਂ ਮੱਖਣ ਘਿਓ ਲਿਆ ਕਿਉਂਕਿ ਮੈਂ ਦੇਸੀ ਘਿਓ 'ਚ ਪਰਾਂਠੇ ਬਣਾਏ ਬਣਾਏ ਆ। ਤੇ ਮੈਂ ਹੁਣ ਤੁਹਾਨੂੰ ਮਿਲਦੀ ਹਾਂ ਨੈਕਸਟ ਵੀਡੀਓ 'ਚ। ਮੈਨੂੰ ਦਿਓ ਇਜਾਜ਼ਤ, ਨਵੀਂ ਰੈਸਪੀ ਲੈ ਕੇ ਆਵਾਂਗੀ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।